ਜਦ ਇਹ 5 ਸਾਲ ਦੇ ਹੋਏ ਸੀ ਸਵਾਮੀ ਮਹੇਸ਼ ਮੁਨੀ ਜੀ, ਕਹਿੰਦੇ ਇਹਨਾਂ ਨੇ ਆਪਣੇ ਬਦਨ ਤੇ ਮਿੱਟੀ ਮਲ ਲੈਣੀ ਬਸਤਰ ਲਾਹ ਕੇ, ਫਿਰ ਜਵਾਕਾਂ ਨੂੰ ਕਹਿਣਾ, ਉਹ ਬੱਚਿਓ ਮੱਥਾ ਟੇਕੋ ਮੈਨੂੰ, ਮੈਂ ਬਾਬਾ ਸੰਤ ਹਾਂ, ਮੈਨੂੰ ਜਾਣਦੇ ਨਹੀਂ ਤੁਸੀਂ, ਨਮਸਕਾਰਾਂ ਕਰੋ। ਕਹਿੰਦੇ ਬੱਚਿਆਂ ਦੇ ਉੱਤੇ ਇੰਨਾ ਪ੍ਰਭਾਵ ਪੈਂਦਾ ਸੀ, ਵਾਰੀ-ਵਾਰੀ ਸਾਰੇ ਨਮਸਕਾਰਾਂ ਕਰਨ ਲੱਗੇ। ਜਿੱਦੇ ਹੋਏ 7 ਕੁ ਸਾਲ ਦੇ, ਸੋਟੀ ਫੜ ਕੇ ਗਊਆਂ ਚਾਰਨ ਲੱਗੇ। ਪਹਿਲੀ ਡਿਊਟੀ ਗਊਆਂ ਦੀ, ਪੜ੍ਹੇ ਪੜ੍ਹਾਏ ਨਹੀਂ ਕੁਛ, ਗਊਆਂ ਚਾਰਨ ਲੱਗ ਪਏ। ਜਿੱਦੇ ਹੋਏ 12-13 ਸਾਲ ਦੇ, ਉਹਦੇ ਪਿੰਡ ਨਾਲੋਂ ਲਿੰਕ ਕੇ ਤੋੜਤਾ। ਝੰਡੂ ਕਿਆਂ ਦੇ ਖੇਤ ਥੋੜੇ ਦੂਰ ਨੇ, ਬਾਹਰ ਇੱਕ ਜੰਗਲ ਵਿੱਚ ਬਾੜਾ ਜਿਹਾ ਬਣਾ ਕੇ ਉਹਦੇ ਵਿੱਚ ਗਊਆਂ ਲਿਆ ਕੇ ਬਾੜ ਦਿਆ ਕਰਨ ਔਰ ਦਿਨ 'ਚ ਉਹਨਾਂ ਨੂੰ ਸੰਭਾਲਣ ਤੇ ਚਾਰਨ। ਇੱਕ ਮਿੱਟੀ ਦੀ ਕੱਚੀ ਕੁਹਾਰ ਪੱਟ ਲਈ, ਉਦੋਂ 10 ਕੁ ਫੁੱਟ ਤੇ ਪਾਣੀ ਹੁੰਦਾ, ਉਹ ਕੱਚੀ ਕੁਹਾਰ ਡੋਲ ਧਰਤਾ ਉੱਤੇ, ਰਾਹੀ ਫਾਂਦੀ ਪੀਣ ਪਾਣੀ, ਪਰਉਪਕਾਰੀ ਸੀ। ਠੀਕਰੇ ਗੱਡ ਤੇ ਚਾਰੇ ਪਾਸੇ ਕੱਚੀ ਕੁਹਾਰ ਦੇ ਭਰ ਦੇਣੇ ਪਾਣੀ ਦੇ, ਜਾਨਵਰ ਪੀ ਜਾਣ। ਇਹ ਉਹਨਾਂ ਦਾ ਕਰਮ। ਇੱਥੋਂ ਪਤਾ ਲੱਗਦਾ ਹੈ ਬਈ ਇਹ ਇਸ ਜਨਮ ਦੇ ਜੋਗੀ ਨਹੀਂ ਸੀ, ਕਿਉਂਕਿ ਨਾ ਤਾਂ ਇਹਨਾਂ ਨੇ ਉਦੋਂ ਪਹਿਲਾਂ ਕੋਈ ਸਤਸੰਗ ਕੀਤਾ, ਨਾ ਇਹਨਾਂ ਦਾ ਕੋਈ ਗੁਰੂ ਸੀ। ਨਿਗੁਰਾ ਬੰਦਾ ਇਹ ਕੰਮ ਕਿਵੇਂ ਕਰ ਸਕਦਾ? ਆਪਾਂ ਨੂੰ 100-100 ਸਾਲ ਦਿਆਂ ਨੂੰ ਹੋਇਆਂ ਨੂੰ ਸੁਰਤ ਨਹੀਂ ਆਉਂਦੀ, ਇਹਨਾਂ ਨੂੰ 5-7 ਸਾਲ ਚ ਇੰਨੇ ਹੋਸ਼ ਕਿਵੇਂ ਆ ਗਏ? ਕਿਉਂਕਿ ਜਿਹੜੀ ਲਾਈਨ ਜਨਮਾਂ ਤੋਂ ਤੁਰੀ ਆ ਰਹੀ ਸੀ ਉਹਦੇ ਵਿੱਚ ਪ੍ਰਵਿਰਤ ਹੋ ਗਈ। ਕਬੀਰ ਸਾਹਿਬ ਜੀ ਇੱਕ ਸ਼ਬਦ ਕਹਿੰਦੇ ਨੇ, ਉਹਦੇ ਤੇ ਵੀ ਧਿਆਨ ਦੇਣਾ। ਕਬੀਰ ਜੀ ਕਹਿੰਦੇ ਇੱਕ ਜਨਮ ਦਾ ਕੰਮ ਨਹੀਂ ਭਗਤੀ, ਕਹਿੰਦੇ ਏਕ ਜਨਮ ਹਰ ਭਗਤ ਕਰ, ਜਨਮ ਦੂਸਰੇ ਨਾਮ, ਜਨਮ ਤੀਸਰੇ ਮੁਕਤ ਫਲ, ਚੌਥੇ ਮੈਂ ਨਿਜ ਧਾਮ। ਕਹਿੰਦੇ ਪਹਿਲਾਂ ਤਾਂ ਬੰਦਾ ਭਗਤੀ ਕਰਦਾ ਰਹੇ, ਐ ਨਹੀਂ ਪਤਾ ਇੱਕ ਜਨਮ ਕਿ ਦੋ ਜਨਮ, ਗਊਸ਼ਾਲਾ ਦੀ ਸੇਵਾ ਕਰੇ, ਸੰਤਾਂ ਨੂੰ ਨਮਸਕਾਰਾਂ ਕਰੇ, ਪੁੰਨ ਦੇ ਕੰਮ ਕਰੇ, ਭਗਤੀ ਕਰਦਾ ਰਹੇ, ਅਜੇ ਉਹਨੂੰ ਧਰਮ ਦਾ ਗਿਆਨ ਨਹੀਂ ਹੋ ਸਕਦਾ, ਭਗਤੀ ਕਰੇ। ਜਦ ਕਹਿੰਦੇ ਸਮਾਪਤ ਹੋ ਗਿਆ, ਅੱਗੇ ਨੂੰ ਵਾਹਿਗੁਰੂ ਉਹਨੂੰ ਹੋਰ ਪਵਿੱਤਰ ਮਨ ਦਿੰਦਾ, ਵਾਸਨਾ ਸਹੀ ਹੁੰਦੀ ਹੈ, ਹਿਰਦਾ ਸ਼ੁੱਧ ਹੁੰਦਾ, ਫਿਰ ਉਹ ਜਨਮ ਲੈ ਕੇ ਦੂਸਰੇ ਜਨਮ ਵਿੱਚ ਨਾਮ ਜਪਦਾ ਵਾਹਿਗੁਰੂ ਦਾ। ਨਾਮ ਜਪ ਕੇ ਸ਼ੁੱਧ ਆਤਮਾ ਹੋ ਜਾਂਦੀ ਹੈ। ਜੇ ਫੇਰ ਖਤਮ ਹੋ, ਇਹ ਨਹੀਂ ਪਤਾ ਦੋ ਜਨਮ ਜਪਣਾ ਪੈ ਜੇ, ਫੇਰ ਉਹ ਪਵਿੱਤਰ ਹੋ ਕੇ ਜਨਮ ਤੀਸਰੇ ਮੁਕਤ ਫਲ। ਮੁਕਤ ਇਹ ਨਹੀਂ ਵੀ ਮਰਨ ਤੋਂ ਬਾਅਦ ਹੋਣਾ, ਮੁਕਤ ਜਿਉਂਦੇ ਜਿਉਂਦੇ, ਜਿਹਦੀ ਆਸਾ ਤ੍ਰਿਸ਼ਨਾ ਕਾਮ ਕ੍ਰੋਧ ਛੱਡ ਗਏ, ਦੁਨੀਆ ਦਾ ਮੋਹ ਟੁੱਟ ਗਿਆ, ਉਹ ਮੁਕਤ ਹੋ ਗਿਆ। ਕਬੀਰ ਸਾਹਿਬ ਜੀ ਕਹਿੰਦੇ ਮੂਏ ਪਿੱਛੋਂ ਮਤ ਮਿਲੋ ਮੁਝੇ ਕਬੀਰਾ ਰਾਮ, ਲੋਹਾ ਮਾਟੀ ਮਿਲ ਗਿਆ ਫਿਰ ਪਾਰਸ ਕਿਸ ਕਾਮ। ਕਬੀਰ ਕਹਿੰਦਾ ਮੈਂ ਬੰਦਗੀ ਕਰਦਾ, ਮੈਨੂੰ ਜਿਉਂਦੇ ਜਿਉਂਦਿਆਂ ਨੂੰ ਮਿਲ, ਜੇ ਮੇਰੀ ਮੌਤ ਹੋ ਗਈ ਮਗਰੋਂ ਮਿਲੀ ਨਾ ਮਿਲੀ। ਪਾਰਸ ਵੱਟੀ ਹੈ, ਲੋਹੇ ਨੂੰ ਲਾਓ ਸਿਉਨਾ ਬਣਾਉਂਦੀ ਹੈ। ਜੇ ਭਲਾ ਲੋਹੇ ਨੂੰ ਜਰ ਖਾ ਗਈ, ਮਿੱਟੀ ਹੋ ਗਈ, ਫਿਰ ਪਾਰਸ ਨੇ ਕਿਸੇ ਕੰਮ ਨਹੀਂ ਆਉਣਾ। ਇਹਦਾ ਵਿਚਾਰ ਇਹ ਸਮਝ ਆਇਆ ਬਈ ਇਹ ਕਈ ਜਨਮਾਂ ਦੇ ਪਹਿਲਾਂ ਜੋਗੀ ਸੀ। ਉਹ ਕੱਚੀ ਕੁਹਾਰ ਦਾ ਜਿਹੜਾ ਡੋਲ ਸੀ, ਇਹਨਾਂ ਦਾ ਭਤੀਜਾ ਇੱਕ ਭਾਈ ਦਰਸ਼ਨ ਸਿੰਘ, ਉਹਦੇ ਘਰੇ ਅੱਜ ਡੋਲ ਪਿਆ। ਦੁਨੀਆ ਉਸ ਡੋਲ ਦਾ ਵੀ ਦੀਦਾਰ ਕਰਦੀ ਹੈ, ਦਰਸ਼ਨ ਕਰਦੀ ਹੈ, ਪਵਿੱਤਰ ਆਤਮਾ ਉਸ ਡੋਲ ਦੀ। ਪਰ ਇੱਕ ਗੱਲ ਹੋਰ ਅਜੀਬ ਹੋਈ, ਕਹਿੰਦੇ ਸੰਤ ਸਿੰਘ ਪਿਤਾ ਇਹਨਾਂ ਨੂੰ ਜਿਵੇਂ ਕਹਿਣ ਲੱਗਿਆ ਵੀ ਇਹ ਕੰਮ ਤੇਰਾ ਠੀਕ ਨਹੀਂ। ਇੱਥੇ ਪਹਿਲੀ ਕਵਿਤਾ ਇਹ ਸੁਣ ਲਓ, ਇਹਨੂੰ ਰਿਸ਼ੀ ਮੁਨੀ ਕਹਿੰਦੇ ਆਖਰੀ ਸਟੇਜ ਹੈ, ਗਾਹਾਂ ਜਨਮ ਨਹੀਂ ਕਿ ਤੀਜੇ ਜਨਮ ਵਿੱਚ ਮੁਕਤ ਹੋ ਗਿਆ, ਦੁਨੀਆ ਤੋਂ ਆਸਾ ਤ੍ਰਿਸ਼ਨਾ ਤੋਂ ਉੱਤੇ ਚਲਾ ਗਿਆ, ਰੱਬ ਦੇ ਨੇੜੇ ਪਹੁੰਚ ਗਿਆ। ਫਿਰ ਚੌਥੇ ਜਨਮ 'ਚ ਨਿਜ ਧਾਮ ਪਹੁੰਚਦਾ ਵਾਹਿਗੁਰੂ ਦੇ। ਤਿੰਨੇ ਜਨਮ ਪਹਿਲਾਂ ਪੂਰੇ ਹੋ ਗਏ ਸੀ। ਇਹਨੂੰ ਰਿਸ਼ੀ ਮੁਨੀ ਕਹਿੰਦੇ, ਜਿਵੇਂ ਧਰੂ ਨੂੰ ਲੱਗਣ ਲੱਗੀ ਬਚਪਨ ਚੋਂ, ਪ੍ਰਹਲਾਦ ਨੂੰ ਲੱਗੀ, ਹਕੀਕਤ ਰਾਏ ਨੂੰ ਲੱਗੀ, ਹੋਰ ਭਗਤਾਂ ਨੂੰ ਲੱਗੀ, ਜਿਨ੍ਹਾਂ ਨੂੰ ਬਚਪਨ ਚੋਂ ਚੇਟਕ ਲੱਗ ਗਈ, ਉਹ ਪਹਿਲਾਂ ਤਪ ਕਰ ਚੁੱਕੇ ਹੁੰਦੇ ਨੇ। ਉਹਨਾਂ ਦੀ ਤਾਂ ਆਖਰੀ ਸਟੇਜ ਹੁੰਦੀ ਆ। ਇਦੋਂ ਗਾਹਾਂ ਤਾਂ ਰੱਬ ਦਾ ਗੇਟ ਹੁੰਦਾ, ਰੱਬ ਦੇ ਗੇਟ ਤੇ ਜਾ ਖੜਦੇ ਨੇ ਇਹ ਮੰਜ਼ਲਾਂ ਪਾਰ ਕਰਕੇ। ਆਹ ਕਵਿਤਾ ਸੁਣੋ ਮੇਰੇ ਵੀਰਾਂ ਤੋਂ। ਇਹਨੂੰ ਰਿਸ਼ੀ ਮੁਨੀ ਕਹਿੰਦੇ, ਆਖਰੀ ਸਟੇਜ ਹੈ ਜਿਹੜੀ ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਜਿਹੜੀ ਸਟੇਜ ਤੇ ਬਚਪਨ 'ਚ ਪਹੁੰਚ ਗਏ, ਇਹ ਆਖਰੀ ਸਟੇਜ ਹੈ, ਅੱਗੇ ਜਨਮ ਨਹੀਂ ਹੁੰਦਾ, ਫਿਰ ਤਾਂ ਜੋਤ ਵਿੱਚ ਜੋਤ ਰਲਦੇ ਨੇ। ਆ ਕਵਿਤਾ ਸੁਣੋ, ਇਹਨੂੰ ਰਿਸ਼ੀ ਮੁਨੀ ਕਹਿੰਦੇ, ਆਖਰੀ ਸਟੇਜ ਹੈ।
ਕਈ ਜਨਮਾਂ ਦੀ ਸੇਵਾ ਨਿਸਕਾਮ ਹੈ, ਫਿਰ ਪਹੁੰਚਦੇ ਫਕੀਰੀ ਦੇ ਮਕਾਮ ਹੈ। ਐਦੋਂ ਅੱਗੇ ਤਾਂ ਨਜ਼ਦੀਕ ਨਿਜ ਧਾਮ ਹੈ। ਸਾਰੇ ਵੇਦ ਤੇ ਪੁਰਾਣ ਇਹੋ ਗੱਲ ਕਹਿੰਦੇ ਨੇ, ਸੰਤ ਬਣਦੇ, ਸੰਤ ਬਣਦੇ ਬਣਾਏ ਨਾ ਜਨਮ ਲੈਂਦੇ ਨੇ ਸੰਤ ਬਣਦੇ।
ਕਦੇ ਕੀਤਾ ਨਾ ਇਹਨਾਂ ਨੇ ਸਤ ਸੰਗ ਸੀ, ਜਿੱਥੋਂ ਚੜ ਜਾਂਦਾ ਨਾਮ ਰੂਪੀ ਰੰਗ ਸੀ। ਇਹਨਾਂ ਬਿਨਾ ਡੋਰ ਚੜ ਗਈ ਪਤੰਗ ਸੀ, ਹੋ ਗਏ ਮੀਟਰ ਵੀ ਬੰਦ ਰਫਤਾਰ ਤੇਜ਼ ਹੈ। ਇਹਨੂੰ ਰਿਸ਼ੀ ਮੋਨੀ, ਇਹਨੂੰ ਰਿਸ਼ੀ ਮੋਨੀ ਕਹਿੰਦੇ ਆਖਰੀ ਸਟੇਜ ਹੈ, ਇਹਨੂੰ ਜੋਗੀ ਰਿਸ਼ੀ।
ਗਊਆਂ ਚਾਰਨੀਆਂ ਮਨ ਸਮਝਾ ਲਿਆ, ਚਾਰਨੀਆਂ ਮਨ ਸਮਝਾ ਲਿਆ, ਡੇਰਾ ਪਿੰਡ ਤੋਂ ਬਹੁਤ ਦੂਰ ਲਾ ਲਿਆ। ਇੱਕ ਜੰਗਲਾਂ 'ਚ ਬਾੜਾ ਜਾ ਬਣਾ ਲਿਆ, ਜੰਗਲਾਂ 'ਚ ਬਾੜਾ ਜਾ ਬਣਾ ਲਿਆ। ਕੱਚੀ ਮਿੱਟੀ ਦੀ ਕੁਹਾਰ ਪੱਟ ਪਾਣੀ ਭਰਦੇ, ਜੈਸੇ ਜੰਗਲਾਂ, ਜੈਸੇ ਜੰਗਲਾਂ ਦੇ ਸ਼ੇਰ ਨਾ ਕਿਸੇ ਤੋਂ ਡਰਦੇ, ਜੈਸੇ ਜੰਗਲਾਂ।
ਪਾਉਂਦੀ ਦੁਨੀਆ ਦਦਾਰੀ ਉਸ ਢੋਲ ਦਾ, ਦੁਨੀਆ ਦਦਾਰੀ ਉਸ ਢੋਲ ਦਾ, ਢੋਲ ਅੱਜ ਵੀ ਆਵਾਜ਼ਾਂ ਮੂੰਹੋਂ ਬੋਲਦਾ। ਜਦੋਂ ਬੋਲਦਾ ਹੈ ਤੇਰਾ ਤੇਰਾ ਤੋਲਦਾ, ਬੋਲਦਾ ਹੈ ਤੇਰਾ ਤੇਰਾ ਤੋਲਦਾ। ਪਾਪੀ ਬੰਦਿਆਂ ਤੋਂ ਥੋੜਾ ਕਰਦਾ ਗਰੇਜ ਹੈ। ਇਹਨੂੰ ਰਿਸ਼ੀ ਮੁਨੀ, ਇਹਨੂੰ ਜੋਗੀ ਰਿਸ਼ੀ ਕਹਿੰਦੇ, ਆਖਰੀ ਸਟੇਜ ਹੈ ਇਹਨੂੰ ਜੋਗੀ ਰਿਸ਼ੀ।
ਬਚਪਨ ਦੇ ਬੰਧਨ ਸਾਰੇ ਤੋੜਤੇ, ਆਸਾ ਤ੍ਰਿਸ਼ਨਾ ਦੇ ਫੰਗ ਜੇ ਮਰੋੜ ਤੇ। ਗੜੇ ਪਾਉਂਦਾ ਸੀ ਇੰਦਰ ਪੁੱਠੇ ਮੋੜ ਤੇ, ਪਾਉਂਦਾ ਸੀ ਇੰਦਰ ਪੁੱਠੇ ਮੋੜ ਤੇ। ਜੈਸੇ ਪਰਬਤ ਉਠਾਇਆ ਗਿਰ ਬਰਦਾਰੀ ਨੇ, ਬਾਲ ਲੀਲਾ ਸੀ, ਬਾਲ ਲੀਲਾ ਸੀ ਰਚਾਈ ਕ੍ਰਿਸ਼ਨ ਮਰਾਰੀ ਨੇ, ਬਾਲ ਲੀਲਾ ਸੀ।
ਐਸੇ ਜੋਗੀ ਜੱਗ ਝੰਡੇ ਚੱਲ ਪਾਉਂਦੇ ਨੇ, ਜੋਗੀ ਜੱਗ ਝੰਡੇ ਚੱਲ ਪਾਉਂਦੇ ਨੇ, ਹੋਵੇ ਮਰਜ਼ੀ ਤੇ ਜੁੱਗ ਬਦਲਾਉਂਦੇ ਨੇ। ਗੰਗਾ ਉਲਟੀ ਪਹਾੜਾਂ ਨੂੰ ਚੜਾਉਂਦੇ ਨੇ, ਉਲਟੀ ਪਹਾੜਾਂ ਨੂੰ ਚੜਾਉਂਦੇ ਨੇ। ਦਿੰਦੇ ਕੁਦਰਤ ਰਾਣੀ ਨੂੰ ਸੁਨੇਹਾ ਭੇਜ ਹੈ। ਇਹਨੂੰ ਰਿਸ਼ੀ ਮੁਨੀ, ਇਹਨੂੰ ਜੋਗੀ ਰਿਸ਼ੀ ਕਹਿੰਦੇ, ਆਖਰੀ ਸਟੇਜ ਹੈ ਇਹਨੂੰ ਜੋਗੀ ਰਿਸ਼ੀ।
ਹੱਦ ਲੰਘ ਗਏ ਤਿਆਗ ਤੇ ਬੈਰਾਗ ਦੀ, ਲੰਘ ਗਏ ਤਿਆਗ ਤੇ ਬੈਰਾਗ ਦੀ। ਜਿੱਥੇ ਜਾ ਕੇ ਤੇ ਬਬੇਕ ਬੁੱਧੀ ਜਾਗਦੀ, ਉਦੋਂ ਅੱਗੇ ਤੋਂ ਨਹੀਂ ਆਨਾ ਹੱਥ ਰਾਗ ਦੀ, ਅੱਗੇ ਤੋਂ ਨਹੀਂ ਆਨਾ ਹੱਥ ਰਾਗ ਦੀ। ਐਸੀ ਨਾਜ਼ਰ ਬਰਾੜਾ ਸੀਨੇ ਕਰੇ ਬੇਜ ਹੈ। ਇਹਨੂੰ ਰਿਸ਼ੀ ਮੁਨੀ, ਰਿਸ਼ੀ ਮੁਨੀ ਕਹਿੰਦੇ, ਆਖਰੀ ਸਟੇਜ ਹੈ ਇਹਨੂੰ ਰਿਸ਼ੀ ਮੁਨੀ।